जय श्री राम आज ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਉਹ ਇਸ ਬੰਦ ਚ ਗਈ ਆ ਕਿ ਇੱਕ ਨਾ ਸ਼੍ਰੀ ਦਰਗਿਆਨਾ ਤੀਰਥ ਦੇ ਅੰਦਰ ਜਿੱਥੇ ਲక్ష్ਮੀ ਨਾਰਾਇਣ ਜੀ ਦੇ ਅੰਦਰ ਮੱਥਾ ਟੇਕੀਦਾ ਆ ਉਰੇ ਬਾਰ ਬਾਰ ਇੱਕ ਲੜਕੀ ਆ ਜਿਨੇ ਇੱਕ ਵੀਡੀਓ ਬਣਾ ਕੇ ਮਗਰ ਗਾਣੇ ਲਾ ਕੇ ਵੀਡੀਓ ਵਾਇਰਲ ਕੀਤੀ ਆ ਇਸ ਸੰਬੰਧ ਵਿੱਚ ਮੈਂ ਸ਼੍ਰੀ ਦਰਗਿਆਨਾ ਤੀਰਥ ਦੀ ਕਮੇਟੀ ਦੀ ਨੋਟ ਚ ਲਿਆਂਦਾ ਸੀ 18 ਤਰੀਕ ਨੂੰ 18 ਜੂਨ ਨੂੰ ਮੈਂ ਦਰਗਿਆਨਾ ਕਮੇਟੀ ਦੇ ਪ੍ਰਧਾਨ ਜੀ ਜਨਰਲ ਸੈਕਟਰੀ ਔਰ ਜੋ ਦਰਗਿਆਨਾ ਕਮੇਟੀ ਦੇ ਕੀਰਤਨ ਦੇ ਚੇਅਰਮੈਨ ਸਾਹਿਬ ਉਹਨਾਂ ਦੀ ਇਹ ਵੱਡੇ ਹਨੂਮਾਨ ਜੀ ਦੇ ਜਿਹੜੇ ਚੇਅਰਮੈਨ ਆ ਡਾਕਟਰ ਰਕੇਸ਼ ਜੀ ਮੈਂ ਸਾਰਿਆਂ ਨੂੰ ਵਟਸਐਪ ਤੇ ਮੈਸੇਜ ਪਾਇਆ ਸੀ ਪਰ ਦਰਗਿਆਨਾ ਕਮੇਟੀ ਦੀ ਪ੍ਰਧਾਨ ਜੀ ਨੇ ਮੈਸੇਜ ਵੇਖਣ ਦੀ ਵਿਚਾਰਿਆ ਕੋ ਟਾਈਮ ਹੀ ਨਹੀਂ ਹੈਗਾ ਕਿ ਉਹਨਾਂ ਨੇ ਮੈਸੇਜ ਨਹੀਂ ਵੇਖਿਆ ਜੇ ਤੱਕ ਕਿ ਦਰਗਿਆਨਾ ਕਮੇਟੀ 'ਚ ਕੀ ਹੋ ਰਿਹਾ ਆ ਬਾਕੀ ਜਨਰਲ ਸੈਕਟਰੀ ਨੇ ਮੈਸੇਜ ਵੇਖ ਕੇ ਮੈਨੂੰ ਪਾਤਾ ਹੈ ਅੱਗੋਂ ਮੈਸੇਜ ਕੀ ਮੈਂ ਇਹਨੂੰ ਵੇਖ ਰਿਹਾ ਆ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ 27 ਤਰੀਕ ਹੋ ਗਈ ਆ 9 ਦਿਨ ਹੋ ਗਏ ਨੇ ਸਿਰਫ ਉਹ ਵੇਖ ਹੀ ਰਹੇ ਨੇ ਕਿ ਇਰਤੇ ਕੋਈ ਸੰਗਿਆਨ ਨਹੀਂ ਲਿਆ ਕੋਈ ਇਦੇ ਖਿਲਾਫ ਕੰਪਲੇਂਟ ਨਹੀਂ ਦਿੱਤੀ ਕਿ ਸਾਡੇ ਸ੍ਰੀ ਦਰਗਿਆਨਾ ਤੀਰਸ ਦੇ ਅੰਦਰ ਵੀਡੀਓ ਬਣਾ ਕੇ ਗਾਣੇ ਲਾ ਕੇ ਉਹਨੂੰ ਵਾਇਰਲ ਕਰ ਰਹੇ ਨੇ ਉਹ ਸਾਡੀ ਆ ਭਾਵਨਾ ਨੂੰ ਠੇਸ ਪਹੁੰਚਾ ਰਹੀ ਆ ਬੀਬੀ ਜਿਹੜੀ ਬੀਬੀ ਨੇ ਇਹ ਵੀਡੀਓ ਬਣਾ ਕੇ ਪਾਈ ਆ ਕਿ ਜੇ ਦਰਗਿਆਨਾ ਕਮੇਟੀ ਨੇ ਉੱਤੇ ਸੰਗਿਆਨ ਨਹੀਂ ਲਿਆ ਤੇ ਫਿਰ ਸਾਡੇ ਵੱਲੋਂ ਸੰ ਸਮਾਜ ਵੱਲੋਂ ਕਿ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦਵਾਂਗੇ ਕਿ ਇਰਤੇ ਸਾਡੇ ਭਾਵਨਾ ਨੂੰ ਠੇਸ ਪਹਚਾਨ ਦੀ ਕਾਰਵਾਈ ਕੀਤੀ ਜਾਵੇ ਕਿ ਅੱਗੇ ਤੋਂ ਕੋਈ ਇਹੋ ਜਿਹਾ ਸੰਗਿਆ ਨਾ ਹੋਵੇ ਕਿ ਕੋਈ ਜਾ ਕੇ ਸਿਹਰੀ ਦਰਗਿਆਨਾ ਤੀਸਰੇ ਅੰਦਰ ਵੀਡੀਓ ਬਣਾਉਂਦੇ ਗਾਣੇ ਲਾ ਕੇ ਤੇ ਵਾਇਰਲ ਕਰੇ 18 ਤਰੀਕ ਨੂੰ ਮੈਂ ਪਾਇਆ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ ਦੀ ਡੇਟ ਤੱਕ ਵੀ ਦਰਸ਼ੀਰੀ ਦਰਗਿਆਨਾ ਤੀਸਰੇ ਅੰਦਰ ਵੀਡੀਓ ਬਣ ਰਹੀਆਂ ਨੇ ਕਿ ਕਮੇਟੀ ਦਾ ਇਸ ਬੰਦੇ ਖਿਆਲ ਹੀ ਨਹੀਂ ਹੈਗਾ ਕਿ ਚਾਹੇ ਕੋਈ ਬੇਅਦਵੀ ਕਰੇ ਚਾਹੇ ਕੋਸ਼ਿਸ਼ ਕਰੇ ਕਮੇਟੀ ਦਾ ਇਸ ਬੰਦੇ ਕੋਈ ਖਿਆਲ ਨਹੀਂ ਹੈਗਾ ਦਰਗਿਆਨਾ ਕਮੇਟੀ ਦੇ ਆਪਸ ਵਿੱਚ ਹੀ ਲੜ ਰਹੀ ਨੇ ਵਹੀ ਵੇਖੋ ਜੀ ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ ਨੇ ਤਰੋ ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ ਦਰਗਿਆਨਾ ਕਮੇਟੀ ਦਾ ਮੰਦਰ ਵੱਲ ਕੋਈ ਖਿਆਲ ਨਹੀਂ ਹੈਗਾ ਉਹਨਾਂ ਦਾ ਖਿਆਲ ਸਿਰਫ ਆਪਣੀ ਲੜਾਈ ਵੱਲ ਆ ਕਿ ਮੈਂ ਦਰਗਿਆਨਾ ਕਮੇਟੀ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਇਹ ਲੜਾਈਆਂ ਛੱਡ ਕੇ ਮੰਦਰ ਵੱਲ ਖਿਆਲ ਕਰੋ ਕਿ ਮੰਦਰ ਵਿੱਚ ਵੇਖੋ ਕੀ ਹੋ ਰਿਹਾ ਆ ਲੜਾਈਆਂ ਤੇ ਤੁਹਾਡਾ ਇੱਕ ਪਰਸਨਲ ਮੈਟਰ ਹੈਗਾ ਆ ਆਪਾਂ ਦਰਗਿਆਨ ਸਿੱਧੀ ਦਰਗਿਆਨਾ ਤੀਰਥ ਨੂੰ ਲੜਾਈ ਦਾ ਮੰਚ ਨਾ ਬਣਾਈਏ ਜਿਹੜੀਆਂ ਲੋਕੀ ਬੇਅਦਬੀਆਂ ਕਰਦੇ ਪਏ ਨੇ ਉਹਨਾਂ ਵੱਲ ਹੋਈਏ ਕਈ ਉਥੇ ਬਹਿ ਕੇ ਰਾਜਨੀਤੀ ਕਰਦੇ ਪਏ ਨੇ ਦਰਗਿਆਨਾ ਤੇ ਰਹਿ ਕੇ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ ਜੇ ਤੁਹਾਡੀ ਆਸਥਾ ਨਾਲ ਕੋਈ ਉਥੇ ਖੇਡ ਖਲਵਾਰ ਕਰ ਜੇਗਾ ਤੇ ਤੁਹਾਡਾ ਉਥੇ ਬਹਿਣ ਦਾ ਕੀ ਮਕਸਦ ਆ ਅਸੀਂ ਕਿਸੇ ਵੀ ਵਾਸਤੇ ਉਥੇ ਬੈਠੇ ਕਮੇਟੀ 'ਚ ਕਾਦੇ ਵਾਸਤੇ ਅਸੀਂ ਦਫ਼ਤਰਾਂ 'ਚ ਬੈੰਨੇ ਆ ਮੈਂ ਬੇਨਤੀ ਕਰਦਾ ਆ ਕਿ ਥੋੜਾ ਜਿਆ ਇਸ ਬੰਦੇ ਨੇ ਸੰਗਿਆਨ ਲੋ ਕਿ ਮੰਦਰ ਦੇ ਅੰਦਰ ਕੀ ਹੋ ਰਿਹਾ ਆ ਕੌਣ ਵੀਡੀਓ ਬਣਾ ਰਿਹਾ ਆ ਕੌਣ ਕੀ ਕਰ ਰਿਹਾ ਅਸੀਂ ਉਸ ਬੰਦ ਵਿੱਚ ਮਾਨ ਜੋ ਕਮਿਸ਼ਨਰ ਸਾਹਿਬ ਨੂੰ ਕੰਪਲੇਨਟ ਦੇਣ ਜਾ ਰਹੇ ਆ ਕਿ ਉਸ ਬੀਬੀ ਦੀ ਤਫ਼ਤੀਸ਼ ਕੀਤੀ ਜਾਵੇ ਬੀਬੀ ਕਿਹੜੀ ਆ ਤੇ ਇਰਤੇ ਕਾਰਵਾਈ ਕੀਤੀ ਜਾਵੇ ਨੌਜਵਾਨ ਜਿਹੜੀ ਚਾਹਦੀ ਵੀ ਇਹੋ ਜੇ ਕੰਮ ਹੋਣਾ ਕੀ ਗੱਲ ਚੱਲ ਰਹੀ ਹੈ ਮੈਂ ਆਪਣੇ ਬੱਚੇ ਤੇ ਬੱਚੀਆਂ ਨੂੰ ਇਹੋ ਸੰਦੇਸ਼ ਦਵਾਂਗਾ ਇਹ ਧਾਰਮਿਕ ਆਸਥਾ ਨੂੰ ਠੇਸ ਨਾ ਪਜਾਓ ਤੁਸੀਂ ਜਿਸ ਵੀ ਕਿਤੇ ਵੀ ਧਾਰਮਿਕ ਥਾਂ ਤੇ ਜਾਂਦੇ ਹੋ ਪਰਮਾਤਮਾ ਨੂੰ ਪਰਮਾਤਮਾ ਦੀ ਜਗ੍ਹਾ ਤੇ ਰੱਖੋ ਕਲਚਰ ਪ੍ਰੋਗਰਾਮ ਨੂੰ ਆਪਣੇ ਕਲਚਰ ਪ੍ਰੋਗਰਾਮ ਦੀ ਜਗ੍ਹਾ ਤੇ ਰੱਖੋ ਹੋੜੀਆਂ ਬਾਹਰ ਜਗ੍ਹਾਆਂ ਹਿੰ ਜਿੱਥੇ ਮਰਜ਼ੀ ਤੁਸੀਂ ਬਣਾਓ ਪਰ ਮੰਦਰਾਂ ਦੇ ਵਿੱਚ ਜਾ ਕੇ ਵੀਡੀਓ ਬਣਾ ਕੇ ਗਾਣੇ ਲਾ ਕੇ ਨਾ ਪੇਸ਼ ਕਰੋ ਕਿਉਂਕਿ ਇਸ ਵਿੱਚ ਧਾਰਮਿਕ ਆਸਥਾ ਨੂੰ ਠੇਸ ਪਹੁੰਚਦੀ ਆ ਤੁਹਾਡਾ ਦੇ ਆਪਣਾ ਤੁਸੀਂ ਆਪਣੇ ਵਾਇਰਲ ਹੋਣ ਦੀ ਖਾਤਰ ਇਹੀ ਬੇਅਦਬੀਆਂ ਕਰਦੇ ਜੇ ਇਹ ਕੰਮ ਨਾ ਕਰੋ